ਸ਼ੰਕੇ ਖੜੇ ਕੀਤੇ ਜਾਂਦੇ ਕਿ ਲੋਕ ਸਾਥ ਨਹੀਂ ਦਿੰਦੇ।
ਖਹਿਰਾ ਸਾਹਿਬ ਦਾ ਲੋਕ ਸਾਥ ਤਾਂ ਤਾਂ ਦੇਣਗੇ ਜੇ ਪਹਿਲਾਂ ਉਹਦੀ ਪਾਰਟੀ ਦੇ ਜਿਹੜੇ ਮੈਂਬਰ ਆ ਉਹ ਦੇਣਗੇ। ਜਿਹੜੇ ਉਹਦੇ ਪਾਰਟੀ ਦੇ ਬੰਦੇ ਆ, ਜਿਹੜੇ ਹੀ ਉਹਦੇ ਸਿਰ ਦੇ ਉੱਤੇ ਰੋਟੀਆਂ ਸੇਕ ਰਹੇ ਆ, ਉਹ ਬੰਦਿਆਂ ਨੇ ਨਹੀਂ ਸਾਥ ਦਿੱਤਾ ਬਾਈ। ਤੇ ਲੀਡਰ ਦੱਲੇ ਨੇ, ਜਿਹੜੇ ਉਹਦੇ ਨਾਲ ਦੇ ਲੀਡਰ, ਜਿਹੜੇ ਉਹਦੇ ਪਾਰਟੀ ਦੇ ਲੀਡਰ ਆ। ਅੱਜ ਫਿਰ ਇਨਸਾਫ ਮਿਲ ਗਿਆ ਸਿੱਧੂ ਮੂਸੇਵਾਲੇ ਨੂੰ? ਅੱਜ ਕਿੱਥੇ ਮਰ ਗਏ ਫਿਰ ਉਹ? ਕਿਸੇ ਦੀ ਮੌਤ ਚੋਂ, ਕਿਸੇ ਦੇ ਜੇਲ੍ਹ ਜਾਣ ਚੋਂ ਵੀ ਇਹਨਾਂ ਦੀਆਂ ਸਿਆਸਤਾਂ ਸਿਰਜਦੀਆਂ, ਇਹਨਾਂ ਨੂੰ ਤਾਂ ਰੋਟੀ ਬਣਦੀ ਹੈ। ਖਹਿਰਾ ਜੇਲ੍ਹ ਦੇ ਵਿੱਚੋਂ ਨਿਕਲੂ, ਵੱਡੇ ਕੱਦ ਨਾਲ ਨਿਕਲੂ ਤੇ ਵੱਡੀ ਪਦਵੀ ਨਾਲ ਨਿਕਲੂ। ਵੀਰੇ, ਇਹ ਕੁੱਤੀ ਚੋਰਾਂ ਨਾਲ ਰਲ ਗਈ। ਕੋਈ ਖੇਤਰੀ ਪਾਰਟੀ ਬਣਾਓ, ਚੰਗੇ ਬੰਦੇ ਜੁੜੋ, ਤੁਹਾਡੇ ਨਾਲ ਆ। ਛੱਡ ਦਿਓ ਇਸ ਕਾਂਗਰਸ ਨੂੰ। 92 ਜਿੱਤਾ ਕੇ ਬਹਾਤੇ, ਕੋਈ ਵਿਰੋਧੀ ਧਿਰ ਹੈ ਨਹੀਂਗਾ, ਚਾਹੇ ਜਿਹੜੇ ਮਰਜ਼ੀ ਬਿੱਲ ਪਾਸ ਹੋਈ ਜਾਣ, ਜਿਹੜਾ ਮਰਜ਼ੀ ਧੱਕਾ ਹੋਈ ਜਾਵੇ। ਪੰਜਾਬ ਦਾ ਵਪਾਰ ਕਿੱਥੇ ਆ? ਵਪਾਰੀਆਂ ਦੇ ਵਿੱਚ ਸਹਿਮ ਦਾ ਮਾਹੌਲ ਹੋਇਆ ਪਿਆਗਾ, ਗੁੰਡਾਗਰਦੀਆਂ ਬਾਜ਼ਾਰਾਂ ਦੇ ਵਿੱਚ ਚੱਲੀ ਜਾਂਦੀਆਂ ਨੇ ਸਰੇਆਮ।
Punjab Nagara Media ਦੇ ਨਾਲ ਜੁੜੇ ਹੋ, ਮੈਂ rajindersinghsabhra। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਪ੍ਰਸਤ ਲੀਡਰਾਂ ਦਾ ਜ਼ਿਕਰ ਹੁੰਦਾ ਹੈ ਕਿ ਕੌਣ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਏ ਔਰ ਉਹਨਾਂ ਮੁੱਦਿਆਂ ਨੂੰ ਹੱਲ ਕਿਸ ਤਰੀਕੇ ਦੇ ਨਾਲ ਕਰਨ ਵਾਸਤੇ ਵਚਨਬੱਧ ਹੁੰਦਾ ਏ। ਅਜਿਹੇ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਨਵੇਕਲਾ ਤੇ ਵੱਡਾ ਨਾਮ ਰੱਖਣ ਵਾਲੇ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀ ਗੱਲ ਚੱਲਦੀ ਹੈ, ਜੋ ਕਿ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ ਔਰ ਇਸੇ ਨੂੰ ਲੈ ਕੇ ਇੱਕ ਜ਼ਮਾਨਤ ਤੋਂ ਬਾਅਦ ਦੂਜੀ ਜ਼ਮਾਨਤ ਦੀਆਂ ਵੀ ਜਿੱਥੇ ਵੱਡੀਆਂ ਕਨਸੂਆਂ ਨੇ ਤੇ ਉੱਥੇ ਇਹ ਵੀ ਜ਼ਿਕਰ ਹੈ ਕਿ ਸੁਖਪਾਲ ਸਿੰਘ ਖਹਿਰਾ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ, ਫਿਰ ਪੰਜਾਬ ਦੇ ਮੁੱਦਿਆਂ ਦੀ ਗੱਲ ਕੌਣ ਕਿਸ ਤਰੀਕੇ ਦੇ ਨਾਲ ਕਰੇ ਜਦੋਂ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਹੱਕ ਦੇ ਵਿੱਚ ਨਹੀਂ ਨਿੱਤਰਦੇ। ਵੱਡੇ ਸਵਾਲੀਆ ਚਿੰਨ੍ਹ ਨੇ ਔਰ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਮੇਰੇ ਨਾਲ ਬਾਈ ਬੱਬੂ ਪੰਧੇਰ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਬਾਈ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਇਹ ਹੈ ਕਿ ਸੁਖਪਾਲ ਸਿੰਘ ਖਹਿਰਾ ਪੰਜਾਬ ਦੇ ਪੰਥ ਦੇ ਮੁੱਦਿਆਂ ਦੀ ਗੱਲ ਕਰਦਾ ਰਿਹਾ ਹੈ, ਪਰ ਅੱਜ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਖਮਿਆਜਾ ਭੁਗਤਣਾ ਪੈ ਰਿਹਾ ਤੇ ਕਿਤੇ ਨਾ ਕਿਤੇ ਵੀ ਸ਼ੰਕੇ ਖੜੇ ਕੀਤੇ ਜਾਂਦੇ ਆ ਕਿ ਲੋਕ ਸਾਥ ਨਹੀਂ ਦਿੰਦੇ।
ਨਹੀਂ ਜੀ, ਜਿਹੜੀ ਆਪਾਂ ਖਹਿਰਾ ਸਾਹਿਬ ਚਾਹੇ ਪੰਥਕ ਮਸਲੇ ਆ, ਚਾਹੇ ਪੰਜਾਬ ਦੇ ਪਾਣੀਆਂ ਦੇ ਮਸਲੇ ਆ, ਉਹਨਾਂ ਨੇ ਬੜੀ ਖੂਬੀ ਨਾਲ ਨਿਭਾਏ ਆ। ਉਹ ਇੱਕ ਐਸੇ ਲੀਡਰ ਆ ਵੀ ਨਿਰਧੜ ਲੀਡਰ ਆ, ਜਿਨ੍ਹਾਂ ਨੂੰ ਬੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ। ਹੁਣ ਤੁਹਾਨੂੰ ਪਤਾ ਵੀ ਜੇਲ੍ਹ ਦੇ ਵਿੱਚ ਵੀ ਜ਼ਮਾਨਤ ਹੋਣ ਤੇ ਵੀ ਇਹੋ ਜਿਹੀਆਂ ਕਾਰਵਾਈਆਂ ਹੋਈਆਂ ਵੀ ਜਿਹੜੀਆਂ ਨਾ ਮਨਜ਼ੂਰ ਨੇ, ਰਾਤ ਬਰਾਤੇ ਕਰ ਕਰਕੇ ਉਹਨੂੰ ਤੜਕੇ ਸੁਦੇਹਾ ਉਹ ਪੇਪਰ ਤਿਆਰ ਕਰਕੇ ਤੇ ਉਹਨੂੰ ਅੰਦਰ ਧੱਕਿਆ ਗਿਆ। ਗੱਲ ਆਪਾਂ ਹੁਣ ਕਰੀਏ ਵੀ ਬਾਈ ਤੁਸੀਂ ਜਿਵੇਂ ਕਿਹਾ ਵੀ ਲੋਕਾਂ ਦਾ ਸਾਥ, ਲੋਕ ਬਾਈ ਸਾਥ ਦੇਣ ਨੂੰ ਤਿਆਰ ਆ। ਲੋਕਾਂ ਦੀ ਗੱਲ ਮੈਂ ਜੇ ਕਰਾਂ, ਲੋਕਾਂ ਦਾ ਉਹਨਾਂ ਆਪਾਂ ਕਸੂਰ ਨਹੀਂ ਕਹਿ ਸਕਦੇ ਜਿੰਨਾ ਸਾਡਾ ਲੀਡਰ ਦਾ, ਚਾਹੇ ਉਹ ਤੁਸੀਂ ਪੰਥਕ ਮਸਲਿਆਂ ਤੇ ਲਾ ਲਓ, ਭਾਈ ਅੰਮ੍ਰਿਤਪਾਲ ਵਾਲੇ ਤੋਂ ਲਾ ਲਓ ਵੀ ਸਾਡੇ ਲੀਡਰਾਂ ਨੇ ਬਾਂਹ ਨਹੀਂ ਫੜੀ, ਲੋਕ ਫੜਨ ਨੂੰ। ਇਹੀ ਗੱਲ ਜੇ ਆਪਾਂ ਅੱਜ ਹੁਣ ਖਹਿਰੇ ਸਾਹਿਬ ਦੀ ਕਰਦੇ ਹਾਂ, ਖਹਿਰਾ ਸਾਹਿਬ ਤੇ ਆ, ਖਹਿਰਾ ਸਾਹਿਬ ਦਾ ਲੋਕ ਸਾਥ ਤਾਂ ਤਾਂ ਦੇਣਗੇ ਜੇ ਪਹਿਲਾਂ ਉਹਦੀ ਪਾਰਟੀ ਦੇ ਜਿਹੜੇ ਮੈਂਬਰ ਆ ਉਹ ਦੇਣਗੇ, ਜਿਨ੍ਹਾਂ ਦੀ ਝੋਲੀ ਉਹਨਾਂ ਨੇ ਟਿਕਟ ਜਿੱਤ ਕੇ ਪਾਈ ਆ, ਕਾਂਗਰਸ ਪਾਰਟੀ ਦੀ ਇੱਜ਼ਤ ਰੱਖੀ ਆ, ਜੇਲ੍ਹ 'ਚੋਂ ਬੈਠੇ ਜਿੱਤੇ ਆ।
ਹੁਣ ਪ੍ਰਧਾਨ ਕੌਣ ਆ? ਰਾਜਾ ਵੜਿੰਗ। ਇਹਨੇ ਕੀ ਹਾਮੀ ਭਰੀ ਹੈਗੀ ਹੁਣ ਤੱਕ ਖਹਿਰੇ ਸਾਹਿਬ ਦੀ? ਕੀ ਖਹਿਰੇ ਪਿੱਛੇ ਨੇ ਕੋਈ ਮੋਰਚਾ ਲਾਇਆ? ਲਾਇਆ? ਲੋਕ ਕਿਹਦੇ ਪਿੱਛੇ ਲਾਉਣ? ਮੈਂ ਹੁਣ ਜਾ ਕੇ ਕਿੱਥੇ ਖਹਿਰੇ ਪਿੱਛੇ ਬੋਲਣ ਲੱਗ ਜਾਂ ਵੀ ਬਾਈ ਖਹਿਰੇ ਨੂੰ ਛੱਡੋ। ਮੂਹਰੇ ਅਕਸਰ ਨੂੰ ਇਹੀ ਕਰਨਗੇ ਕੁਛ, ਜਿਹੜੇ ਉਹਦੇ ਪਾਰਟੀ ਦੇ ਬੰਦੇ ਆ, ਜਿਹੜੇ ਉਹਦੇ ਸਿਰ ਦੇ ਉੱਤੇ ਰੋਟੀਆਂ ਸੇਕ ਰਹੇ ਆ, ਉਹ ਬੰਦਿਆਂ ਨੇ ਨਹੀਂ ਸਾਥ ਦਿੱਤਾ ਬਾਈ। ਦੱਸੋ ਕਿਹੜਾ ਕਾਂਗਰਸ ਦਾ ਲੀਡਰ ਖਹਿਰੇ ਦੀ ਜ਼ਮਾਨਤ ਕਰਾਉਣ ਨੂੰ ਤੁਰਿਆ ਜਾਂ ਖਹਿਰੇ ਦਾ ਉਹਨੇ ਵਿਰੋਧ ਕੀਤਾ ਵੀ ਯਾਰ ਨਹੀਂ, ਬਹੁਤ ਗਲਤ ਕੀਤਾ, ਵੀ ਧੱਕਾ ਇਨਸਾਨੀਅਤ ਤੌਰ ਦੇ ਉੱਤੇ ਧੱਕਾ ਹੋਇਆ, ਚਲੋ ਠੀਕ ਆ, ਸਜ਼ਾ ਮਿਲਣੀ। ਮੈਂ ਕੋਈ ਪਾਪ ਕਰਦਾ, ਗਲਤ ਕੰਮ ਕਰਦਾ, ਕਾਨੂੰਨ ਤੋਂ ਬਾਹਰ ਕਰਦਾ, ਮੈਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਆ ਜਿਹੜੀ ਆਪਾਂ ਕਰੀਏ। ਠੀਕ ਆ, ਉਹਨੂੰ ਜੇਲ੍ਹ ਕੀਤੀ ਸਜ਼ਾ, ਕੋਰਟ ਨੇ ਉਹਨੂੰ ਦਿੱਤਾ ਵੀ ਜ਼ਮਾਨਤ ਆ, ਤੇ ਉਦੋਂ ਬਾਅਦ ਉਹਦੇ ਪਹਿਲਾਂ ਹੀ ਸ਼ਿਕੰਜਾ ਕਰਕੇ ਫੇਰ ਅੰਦਰ। ਅੰਮ੍ਰਿਤਪਾਲ ਦਾ ਇੱਕ ਸਾਥੀ ਨੂੰ 6 ਦਿਨਾਂ ਦੀ ਪੈਰੋਲ ਮਿਲੀ ਆ, ਕੋਰਟ ਨੇ ਦਿੱਤੀ ਆ, ਤੇ ਲਿਆ ਕੇ ਉਹ ਆਪਣਾ ਇੱਥੇ ਰੱਖਤਾ ਮੋਗੇ ਸੀਏ ਸਟਾਫ ਦੇ ਵਿੱਚ। ਠੀਕ ਆ, ਧੱਕਾ ਜਿਹੜਾ ਇਸ ਟਾਈਮ ਜਿਹੜਾ ਜ਼ਬਰ ਆਪਾਂ ਕਹਿ ਦਈਏ ਵੀ ਪਿਛਲਾ ਆਪਾਂ ਇਤਿਹਾਸ ਦੇਖਦੇ ਹਾਂ ਵੀ ਔਰੰਗਜ਼ੇਬ ਨੇ ਜ਼ੁਲਮ ਕੀਤਾ, ਫਲਾਨੇ ਨੇ ਜ਼ੁਲਮ ਕੀਤਾ। ਇਸ ਟਾਈਮ ਜਿਹੜਾ ਪੰਜਾਬ ਦੀ ਸਥਿਤੀ ਦੇ ਉੱਤੇ ਆਪਾਂ ਜੇ ਗੱਲ ਕਰੀਏ, ਇੱਥੋਂ ਦਾ ਜਿਹੜਾ ਸਿਸਟਮ ਆ, ਬਹੁਤ ਜ਼ੁਲਮ ਲੋਕ ਇਸ ਟਾਈਮ ਝੱਲ ਰਹੇ ਆ, ਬੇਇਨਸਾਫੀ ਚੱਲ ਰਹੇ ਆ। ਜਿਹੜੀ ਗੱਲ ਤੁਸੀਂ ਕੀਤੀ ਆ ਖਹਿਰੇ ਦੀ, ਲੋਕਾਂ ਦਾ ਕਸੂਰ ਨਹੀਂ, ਸਭ ਤੋਂ ਪਹਿਲਾਂ ਤਾਂ ਉਹਦੇ ਲੀਡਰ ਦੱਲੇ ਨਿਕਲੇ ਆ, ਜਿਹੜੇ ਉਹਦੇ ਨਾਲ ਦੇ ਲੀਡਰ ਆ, ਜਿਹੜੇ ਉਹਦੇ ਪਾਰਟੀ ਦੇ ਲੀਡਰ ਆ। ਕਿਹਨੇ ਆਵਾਜ਼ ਚੱਕੀ ਆ ਮੈਨੂੰ ਦੱਸੋ? ਸਿੱਧੂ ਮੂਸੇਵਾਲੇ ਦਾ ਅੱਜ ਕਿਹਨੇ ਇਨਸਾਫ ਦਵਾਤਾ? ਜਿਹੜਾ ਉਹਦੇ ਐਂ ਜਾਕਟਾਂ ਪਾ ਪਾ ਜਾਂਦਾ ਸੀ ਵੀ ਮੈਂ ਆ ਇਸ ਪਰਿਵਾਰ ਦੇ ਨੇੜੇ, ਤੇ ਅੱਜ ਫਿਰ ਇਨਸਾਫ ਮਿਲ ਗਿਆ ਸਿੱਧੂ ਮੂਸੇਵਾਲੇ ਨੂੰ? ਅੱਜ ਕਿੱਥੇ ਮਰ ਗਏ ਫਿਰ ਉਹ? ਅੱਜ ਕਿੱਥੇ ਆ? ਅੱਜ ਉਹਦੇ ਮਾਂ-ਬਾਪ ਦੀ ਬਾਂਹ ਫੜਦੇ ਆ ਜਾ ਕੇ? ਕਾਰਨ ਕੀ ਸੀ ਬਾਈ? ਕਿਸੇ ਦੀ ਮੌਤ ਦੇ ਵਿੱਚੋਂ ਵੀ ਉਹ ਕਹਿੰਦਾ ਹਾਸਾ ਚਿੜੀਆਂ ਦਾ ਹਾਸਾ ਜਿਹੜੀ ਗੁਆਰਾਂ ਦਾ ਉਹ ਗੱਲ ਵਾਂਗੂ ਬਾਈ, ਇਹਨਾਂ ਦੇ ਤਾਂ ਕਿਸੇ ਦੀ ਮੌਤ ਚੋਂ, ਕਿਸੇ ਦੇ ਜੇਲ੍ਹ ਜਾਣ ਚੋਂ ਵੀ ਇਹਨਾਂ ਦੀਆਂ ਸਿਆਸਤਾਂ ਸਿਰਜਦੀਆਂ, ਇਹਨਾਂ ਨੂੰ ਤਾਂ ਰੋਟੀ ਬਣਦੀ ਆ ਬਾਈ। ਇਹ ਤਾਂ ਉੱਥੇ ਤੱਕ ਆ, ਕੀ ਤੁਸੀਂ ਆਸ ਕਰਦੇ ਹੋ ਵੀ ਖਹਿਰੇ ਸਾਹਿਬ ਨੂੰ ਇਹ ਕਢਾ ਲੈਣਗੇ? ਇਹਨਾਂ ਦੀ ਤਾਂ ਰੋਟੀ ਚੱਲੀ ਆ। ਮੰਨ ਲਓ ਵੀ ਜੇ ਇੱਥੇ ਨਹੀਂ ਤੁਸੀਂ ਬੋਲਣਾ, ਆਹ ਤੁਹਾਡਾ ਮਾਫ, ਆਹ ਚੀਜ਼ ਤੇ ਤੁਸੀਂ ਗੱਲ ਨਹੀਂ ਕਰਨੀ, ਆਹ ਤੁਹਾਨੂੰ ਰਾਇਤ ਆ।
ਕਾਂਗਰਸ ਦੇ ਵਿਧਾਇਕਾਂ ਨੂੰ ਸਵਾਲ ਹੁੰਦੇ ਆ, ਜਿਹੜੇ ਚੁਣਿੰਦਾ ਮੰਤਰੀ ਵੀ ਕਿਤੇ ਨਾ ਕਿਤੇ ਰਹੇ ਨੇ ਪਿਛਲੇ ਸਮੇਂ ਦੇ ਦਰਮਿਆਨ, ਜਾਂ ਰਾਜਾ ਵੜਿੰਗ ਦੀ ਗੱਲ ਕਰਦੇ ਹੋ, ਕਾਂਗਰਸ ਦੇ ਪ੍ਰਧਾਨ, ਉਹ ਕਹਿੰਦੇ ਅਸੀਂ ਟਵੀਟ ਕਰਦੇ ਹਾਂ, ਅਸੀਂ ਪ੍ਰਦਰਸ਼ਨ ਵਾਸਤੇ ਵੀ ਸਮਾਂ ਉਲੀਕ ਰਹੇ ਹਾਂ, ਖਹਿਰਾ ਸਾਹਿਬ ਨੂੰ ਜੇਲ੍ਹ ਤੋਂ ਕਢਵਾਵਾਂਗੇ।
ਅੱਛਾ, ਕਿੰਨਾ ਟਾਈਮ ਹੋ ਗਿਆ ਜੇਲ੍ਹ 'ਚ ਖਹਿਰਾ ਸਾਹਿਬ ਨੂੰ ਹੁਣ? ਕਿੰਨੇ ਮਹੀਨੇ ਹੋ ਗਏ?
3.5 ਮਹੀਨੇ।
3.5 ਮਹੀਨੇ ਹੋ ਗਏ। ਚਲੋ 3.5 ਮਹੀਨੇ 'ਚ ਨਹੀਂ ਕਢਾ ਸਕਦੇ ਸੀ। ਜਿੱਦੇ ਕੋਰਟ ਨੇ ਜ਼ਮਾਨਤ ਕੀਤੀ ਸੀ, ਉਹਦੇ ਵਿਰੋਧ ਕਿਹੜੇ ਬੰਦਿਆਂ ਨੇ, ਕਿਹੜਿਆਂ ਨੇ ਰੋਡ ਰੋਕਿਆ ਆ ਕੇ ਕਾਂਗਰਸ ਨੇ? ਤੇ ਜੇ ਇਹਨਾਂ ਦੀ ਆਪ ਦੀ ਗੱਲ ਹੁੰਦੀ, ਬੜੀਆਂ ਚੀਕਾਂ ਮਾਰਦੇ ਸੀ। ਵੀਰੇ, ਇਹ ਕੁੱਤੀ ਚੋਰਾਂ ਨਾਲ ਰਲ ਗਈ। ਖਹਿਰਾ ਇਕੱਲਾ ਸਰਕਾਰ ਨੇ ਅੰਦਰ ਨਹੀਂ ਕੀਤਾ, ਨਾਲ ਵਿਰੋਧੀ ਧਿਰ ਵਾਲਿਆਂ ਨੇ ਕਰਾਇਆ ਉਹਨੂੰ ਵੀ ਇਹਨੂੰ ਤੋਰੋ ਕਰਾਂ, ਇਹ ਤਾਂ ਕੱਦ, ਕਿਉਂਕਿ ਕੱਦ ਦੇਖੋ, ਜਿਹੜਾ ਬੰਦਾ ਸੱਚਾਈ ਬੋਲਦਾ, ਸੱਚ ਤੇ ਚੱਲਦਾ, ਉਹਨੂੰ ਗੁਰੂ ਮਹਾਰਾਜ ਨੇ ਤਰੱਕੀ ਦੇਣੀ ਦੇਣੀ ਆ। ਇਹਨਾਂ ਨੂੰ ਉਹ ਚੁੱਭਦੀ ਸੀ ਵੀ ਇਹ ਤਾਂ ਖਹਿਰਾ ਖਹਿਰਾ ਹੋਈ ਪਈ ਆ, ਆਪਾਂ ਨੂੰ ਤਾਂ ਗਿੱਦੜਾਂ ਨੂੰ ਕਿਸੇ ਨੇ ਪੁੱਛਣਾ ਹੀ ਨਹੀਂ। ਇਹਨਾਂ ਨੇ ਖਹਿਰੇ ਦੀ ਸਪੋਰਟ ਹੀ ਨਹੀਂ ਕੀਤੀ। ਪਰ ਇੱਕ ਗੱਲ ਆ, ਖਹਿਰਾ ਜੇਲ੍ਹ ਦੇ ਵਿੱਚੋਂ ਨਿਕਲੂ, ਵੱਡੇ ਕੱਦ ਨਾਲ ਨਿਕਲੂ ਤੇ ਵੱਡੀ ਪਦਵੀ ਨਾਲ ਨਿਕਲੂ ਉਹ।
ਭਾਜਪਾ ਪ੍ਰਧਾਨ ਸੁਨੀਲ ਜਾਖੜ ਕਹਿੰਦੇ ਨੇ ਕਿ ਖਹਿਰਾ ਸਾਹਿਬ ਤੋਂ ਕਾਂਗਰਸ ਖਹਿੜਾ ਛਡਵਾਉਣਾ ਚਾਹੁੰਦੀ ਹੈ।
ਦੇਖੋ ਜੀ, ਖਹਿੜਾ ਤਾਂ ਕਾਂਗਰਸ ਦਾ ਤਾਂ ਹੁਣ ਸਾਰੇ ਕਾਸੇ ਤੋਂ ਹੀ ਛੁੱਟ ਜਾਣਾ ਤੇ ਛੁੱਟ ਗਿਆ। ਜੇ ਕਹਿ ਦੇਣ ਵੀ ਇਹ ਕੁਰਸੀਆਂ ਤੇ ਬਹਾ ਦੇਣਗੇ ਲੋਕ, ਹੁਣ ਕੁਰਸੀਆਂ ਤੇ ਇਹਨਾਂ ਨੂੰ ਵੀ ਨਹੀਂ ਬਹਾਉਂਦੇ। ਬੜੇ ਪਾਪ ਆ ਇਹਨਾਂ ਦੇ ਵੀ ਕੀਤੇ ਵੇ। ਜੇ ਕਿਤੇ ਕਹਿੰਦੇ ਆ ਨਾ ਵੀ ਖਹਿਰਾ, ਮੈਂ ਤਾਂ ਕਹਿਣਾ ਖਹਿਰਾ ਸਾਹਿਬ ਨੂੰ ਛੱਡ ਦੇਣਾ ਚਾਹੀਦਾ। ਖਹਿਰਾ ਸਾਹਿਬ ਨੂੰ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ, ਕੋਈ ਖੇਤਰੀ ਪਾਰਟੀ ਬਣਾਓ, ਚੰਗੇ ਬੰਦੇ ਜੁੜੋ, ਤੁਹਾਡੇ ਨਾਲ ਆ ਤੇ ਤੁਹਾਡਾ ਪੰਜਾਬ ਸਾਥ ਦਊ। ਛੱਡ ਦਿਓ ਇਸ ਕਾਂਗਰਸ ਨੂੰ, ਛੱਡ ਦਿਓ ਇਸ ਮੁਸਟੰਗਿਆਂ ਨੂੰ ਜਿਹੜੇ ਇਹ ਤੁਹਾਡੇ ਤੇ ਰਾਜਨੀਤੀ ਕਰਕੇ ਤੁਹਾਡੇ ਤੇ ਇੱਕ ਦਿਨ ਬੋਲੇ ਨਹੀਂ, ਛੱਡ ਦਿਓ ਇਹਨਾਂ ਨੂੰ। ਪੰਜਾਬ ਦੀ ਸਿਆਸਤ, ਖੇਤਰੀ ਸਿਆਸਤ, ਇੱਥੋਂ ਦੇ ਜਿਹੜੇ ਬੁੱਧੀਜੀਵੀ ਬੰਦੇ ਆ, ਇੱਥੋਂ ਦੇ ਜਿਹੜੇ ਪੰਜਾਬ ਦੇ ਚੰਗੇ ਬੰਦੇ ਆ, ਉਹਨਾਂ ਨੂੰ ਲੈ ਕੇ ਖੇਤਰੀ ਪਾਰਟੀ 'ਚ ਖਹਿਰਾ ਸਾਹਿਬ ਆਉਣ ਤੇ ਐਲਾਨ ਕਰਨ ਤੇ ਲੋਕ ਸਾਥ ਦੇਣਗੇ ਬਾਈ।
ਖਹਿਰਾ ਸਾਹਿਬ ਨੇ ਪਾਰਟੀ ਤਾਂ ਪਹਿਲਾਂ ਵੀ ਬਣਾਈ ਸੀ, ਕਿਤੇ ਨਾ ਕਿਤੇ ਜਦੋਂ ਇਹ ਵੀ ਕਿਹਾ ਜਾਂਦਾ ਕਿ ਵੱਡੇ ਸਮਰਥਨ ਦੀ ਉਸ ਵਕਤ ਸਪੋਰਟ ਨਹੀਂ ਸੀ ਮਿਲੀ, ਸਮਰਥਨ ਨਹੀਂ ਸੀ ਮਿਲਿਆ, ਫਿਰ ਖਹਿਰਾ ਸਾਹਿਬ ਅੱਕ ਕੇ ਉਹਨਾਂ ਨੇ ਪਾਰਟੀ ਤਬਦੀਲ ਕੀਤੀ। ਕੀ ਲੱਗਦਾ ਕਿ ਜੇ ਇਸ ਵਾਰ ਖਹਿਰਾ ਸਾਹਿਬ ਜੇਲ੍ਹ ਤੋਂ ਆ ਕੇ ਕੋਈ ਪਾਰਟੀ ਦਾ ਪੰਜਾਬ ਪ੍ਰਸਤ ਲੋਕਾਂ ਦੇ ਨਾਲ ਰਲ ਕੇ ਕੋਈ ਐਲਾਨ ਕਰਦੇ ਆ, ਫਿਰ ਸਮਰਥਨ ਮਿਲਦਾ ਨਜ਼ਰ ਆਊ?
ਮਿਲੂਗਾ ਸਮਰਥਨ। ਜਿਹੜੇ ਮੈਂ ਹੁਣ ਜਿੰਨਾ ਕੁ ਮੈਂ ਲੋਕਾਂ 'ਚ ਜਾਣਾ ਥੱਲੇ, ਲੋਕਾਂ ਨੂੰ ਇੱਕ ਸਵਾਦ ਸੀਗਾ, ਇੱਕ ਇਹ ਸੀ ਵੀ ਯਾਰ ਨਹੀਂ ਇਹ ਕਰਕੇ ਦੇਖਣਾ, ਉਹਨਾਂ ਨੇ ਉਹ ਕਰਕੇ ਦੇਖ ਲਿਆ। ਪਰ ਲੋਕ ਪੰਜਾਬ ਦੇ ਏਡੇ ਵੀ ਨਹੀਂ, ਥੋੜ੍ਹਾ ਜਿਹਾ ਗੱਲ ਸਮਝਦੇ ਵੀ ਆ ਵੀ ਇਹ ਦਿੱਲੀ ਵਾਲਾ ਸਿਸਟਮ ਨਹੀਂ ਆਪਣੇ ਲੋਟ ਆਉਣਾ, ਖੇਤਰੀ ਪਾਰਟੀ ਬਚਾਊ। ਹੁਣ ਆਪਾਂ ਅਕਾਲੀ ਦਲ ਨਹੀਂ ਮਾੜਾ ਕਹਿੰਦੇ ਵੀ ਮੈਂ ਕਹਾਂ ਵੀ ਅਕਾਲੀ ਦਲ ਮਾੜਾ ਗਾ, ਉੱਥੇ ਜਿਹੜਾ ਪਰਿਵਾਰਵਾਦ ਆ ਉਹ ਮਾੜਾ। ਅਕਾਲੀ ਦਲ ਕੀ ਸੀ, ਓਨਾ ਚਿਰ ਸੈੱਟ ਰਹੀ ਹੈ ਜਿੰਨਾ ਚਿਰ ਖੇਤਰੀ ਪਾਰਟੀ ਪੰਜਾਬ ਨੂੰ ਆਪਦਾ ਚਾਹੁੰਦੀ ਸੀਗੀ। ਜਦੋਂ ਉਹਦੇ 'ਚ ਵੀ ਰਲੇਵਾਂ ਹੋ ਗਿਆ, ਦਿੱਲੀ ਦਾ ਰਲੇਵਾਂ ਹੋ ਗਿਆ, ਉਹਨਾਂ ਨੂੰ ਆਪਦੇ ਮਸਲਿਆਂ 'ਚ ਵਾੜਿਆ ਗਿਆ, ਪੱਠਾ ਆਪਦਾ ਵੀ ਬਹਾ ਲਿਆ ਤੇ ਪੰਜਾਬ ਦਾ ਵੀ ਬਹੁਤ ਬਹਾਤਾ ਉਹਨਾਂ ਨੇ। ਠੀਕ ਹੈ ਨਾ? ਠੀਕ ਹੈ ਵੀ ਲੋਕਾਂ ਦੇ ਵਿੱਚ ਹੈ ਨਹੀਂ ਸੀ ਕੋਈ ਰਸਤਾ ਨਹੀਂ ਸੀ ਦੀਂਹਦਾ, ਕਿਉਂਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਸੀ ਇਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ। ਚੜੂਨੀ ਸਾਹਿਬ ਨੇ ਐਲਾਨ ਕੀਤਾ ਸੀ ਵੀ ਚੋਣਾਂ ਲੜੋ, ਜਾਂ ਤਾਂ ਜਮਾਂ ਲੜਦੇ ਹੀ ਨਾ। ਜਦੋਂ ਚੜੂਨੀ ਸਾਹਿਬ ਨੇ ਲੜਿਆ ਸੀ ਉਦੋਂ ਤਾਂ ਉਹਦਾ ਵਿਰੋਧ ਕਰਤਾ, ਮੁੜ ਕੇ ਆ ਕੇ ਇੱਥੇ ਕਹਿੰਦੇ ਵੀ ਲੜਾਂਗੇ, ਫੇਰ ਕਹਿੰਦੇ ਨਹੀਂ ਲੜਾਂਗੇ, ਕੰਮ ਖਿਸਕ ਗਿਆ। ਬਾਈ ਮੈਂ ਇਹ ਗੱਲ ਨਹੀਂ ਕਹਿੰਦਾ, ਜੇ 20-30 ਬੰਦੇ ਅੱਜ ਪਾਸਿਓਂ ਬੰਦੇ ਜਿੱਤੇ ਹੁੰਦੇ, ਅੱਜ ਆਹ ਗੱਲਾਂ ਹੋਣੀਆਂ ਸੀ? 92 ਜਿੱਤਾ ਕੇ ਬਹਾਤੇ, ਕੋਈ ਵਿਰੋਧੀ ਧਿਰ ਹੈ ਨਹੀਂਗਾ, ਚਾਹੇ ਜਿਹੜੇ ਮਰਜ਼ੀ ਬਿੱਲ ਪਾਸ ਹੋਈ ਜਾਣ, ਜਿਹੜਾ ਮਰਜ਼ੀ ਧੱਕਾ ਹੋਈ ਜਾਵੇ। ਗੱਲ ਕੀ ਆ ਬਾਈ, 20-30 ਬੰਦੇ ਜਿੱਤੇ ਹੁੰਦੇ, ਚੰਗੇ ਬੰਦੇ ਜਿੱਤੇ ਹੁੰਦੇ ਪਾਸਿਓਂ, ਪ੍ਰੈਸ਼ਰ ਕਿਵੇਂ ਨਹੀਂ ਰਹੂਗਾ ਬਾਈ? ਰਹੂਗਾ ਨਾ। ਮੈਂ ਇਹ ਨਹੀਂ ਕਹਿੰਦਾ ਸਰਕਾਰ ਭਾਵੇਂ ਇਸੇ ਦੀ ਬਣਾ ਲੈਂਦੇ, ਆਪੇ 20-30 ਬੰਦੇ ਹੋਰ ਹੁੰਦੇ ਉੱਥੇ ਗੱਲ। ਖਹਿਰਾ ਸਾਹਿਬ, ਗੱਲ ਸੁਣੋ ਮੇਰੀ, ਚਲੋ ਠੀਕ ਆ ਵੀ ਪਹਿਲੀ ਵਾਰ ਨਹੀਂ ਭੀੜ ਲੱਗਦੇ, ਖਹਿਰਾ ਸਾਹਿਬ ਜੇ 10-20 ਬੰਦੇ ਵੀ ਜਿਤਾ ਗਏ ਤਾਂ ਵੀ ਮੂਹਰੇ ਲੋਕਾਂ ਦਾ ਉਹਨੂੰ ਸਮਰਥਨ ਮਿਲੂਗਾ, ਕਿਉਂਕਿ ਖਹਿਰਾ ਸਾਹਿਬ ਬੇਦਾਗ ਨੇ, ਬੇਦਾਗ ਆ, ਪੰਜਾਬ ਦੀ ਗੱਲ ਕਰਦੇ ਆ। ਇਹ ਦੂਜੇ ਤਾਂ ਸਾਰੇ ਹੀ, ਚਾਹੇ ਤੁਸੀਂ ਕਾਂਗਰਸ ਨੂੰ ਲਾ ਲਓ ਬਾਈ, ਚਾਹੇ ਤੁਸੀਂ BJP ਦਾ, ਚਲੋ ਇੱਥੇ ਹੈ ਹੀ ਨਹੀਂ, ਆਪਾਂ ਉਹਦੇ ਤਾਂ ਗੱਲ ਜੇ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਇੱਥੇ ਕੋਈ ਹੈ ਹੀ ਨਹੀਂ। ਅਕਾਲੀ ਦਲ ਨੇ ਤੁਸੀਂ ਦੇਖੋ ਉਹਦੇ ਨਾਲ ਰਲੇਵਾਂ ਸੀ, ਇਹ ਲੈ ਲਏ, ਇਹਨਾਂ ਦਾ ਵੀ ਸਵਾਦ ਦੇਖ ਲਿਆ 2 ਸਾਲਾਂ ਦੇ ਵਿੱਚ। ਇਸ ਟਾਈਮ ਪੰਜਾਬ ਕਿਹੜੇ GDP ਕਿੱਥੇ ਆ ਪੰਜਾਬ ਦੀ, ਪੰਜਾਬ ਦਾ ਵਪਾਰ ਕਿੱਥੇ ਆ, ਵਪਾਰੀਆਂ ਦੇ ਵਿੱਚ ਸਹਿਮ ਦਾ ਮਾਹੌਲ ਹੋਇਆ ਪਿਆ ਗਾ, ਗੁੰਡਾਗਰਦੀਆਂ ਬਾਜ਼ਾਰਾਂ ਦੇ ਵਿੱਚ ਚੱਲੀ ਜਾਂਦੀਆਂ ਨੇ ਸਰੇਆਮ। ਇਸ ਟਾਈਮ ਜੇ ਆਸ ਤਾਂ ਬਾਈ ਲੋਕਾਂ ਨੂੰ ਖੇਤਰੀ ਪਾਰਟੀ ਕੋਈ ਪੰਜਾਬ ਦੀ ਨਿਕਲਣ ਦੀ ਆਸ ਆ, ਜੇ ਖਹਿਰਾ ਸਾਹਿਬ ਮੇਰੀ ਮੰਨਣ ਕਾਂਗਰਸ ਛੱਡ ਦੇਣ।
ਲੋਕਾਂ ਦੇ ਵੱਲੋਂ ਸਵਾਲ ਕੀਤੇ ਜਾਂਦੇ ਕਿ ਆਖਰ ਖਹਿਰਾ ਸਾਹਿਬ ਦੇ ਵੱਲੋਂ ਇਸ ਤਰ੍ਹਾਂ ਦੇ ਕਿਹੜੇ ਮੁੱਦੇ ਉਠਾਏ ਜਾਂਦੇ ਆ ਜਿਨ੍ਹਾਂ ਨੂੰ ਲੈ ਕੇ ਕਾਂਗਰਸ ਨੂੰ ਕੋਈ ਪ੍ਰੋਬਲਮ ਹੈ?
ਯਾਰ ਪ੍ਰੋਬਲਮ ਤਾਂ ਹੁਣ ਬਾਈ ਗੱਲ ਸੁਣੋ ਮੇਰੀ, ਜਿਹੜੇ ਟਾਈਟਲ ਵਰਗੇ ਆ ਜਗਦੀਸ਼ ਵਰਗੇ, ਉਹ ਕਿਹਦੇ ਚ ਆ? ਜਿਨ੍ਹਾਂ ਨੇ ਸਾਡੇ 84 ਦਾ ਸਿਸਟਮ ਕੀਤਾ, ਸਾਰਾ ਘਾਣ ਕੀਤਾ ਸਾਡੇ ਸਿੱਖਾਂ ਦਾ, ਉਹ ਹੈ ਤਾਂ ਇਹਦੇ ਵਿੱਚ ਹੀ ਆ। ਜਦੋਂ ਗੱਲ ਕਰਦੇ ਆਪੀ ਬੁਰੇ ਲੱਗਦੇ ਆ ਬਾਈ। ਚੰਨੀ ਸਾਹਿਬ ਆ, ਸੱਚੀ ਗੱਲ ਕਰਦੇ ਸੀ। ਮੋਦੀ ਸਾਹਿਬ ਦਾ ਵੀ ਉਹਨੇ ਕਿਹਾ ਵੀ ਤੈਨੂੰ ਕੀ ਕਹਿਤਾ ਪੰਜਾਬ ਨੇ ਜਾਂ ਡੱਕਾ ਨਹੀਂ ਕੀਤਾ, ਠੀਕ ਆ। ਅੱਜ ਚੰਨੀ ਸਾਹਿਬ ਕਿੱਥੇ ਆ? ਖੂੰਜੇ ਚੰਨੀ ਸਾਹਿਬ ਲਾਤਾ ਕਾਂਗਰਸ ਦੇ ਵਿੱਚ। ਸਾਬਕਾ ਮੁੱਖ ਮੰਤਰੀ ਸੀ, ਕੁਛ ਨਾ ਕੁਛ ਤਾਂ ਗੱਲ ਕਰਦੇ ਸੀ ਸੱਚ ਦੀ। ਤਾਂ ਉਹ ਤਾਂ ਕਹਿੰਦਾ ਹਾਂ ਠੀਕ ਆ, ਜਿਨ੍ਹਾਂ ਨੇ ਗਲਤ ਕੀਤਾ ਕਹਿੰਦਾ ਉਹਨਾਂ ਨੂੰ ਫਾਹੇ ਟੰਗ ਦਿਓ, ਨਹੀਂ ਸਾਨੂੰ ਪਾਵਰ ਦਿਓ। ਆਪਦੀ ਪਾਰਟੀ 'ਚ ਗੱਲ ਕਹਿਣੀ ਕਿਤੇ ਸੌਖੀ ਪਈ ਆ? ਪਰ ਉਹ ਬੰਦੇ ਇਹ ਨਹੀਂ, ਜਿਹੜੇ ਦੱਲੇ ਨੇ ਉਹ ਅੱਜ ਮੂਹਰੇ ਆ ਬਾਈ, ਜਿਹੜੇ ਸਾਰਾ ਨਾਲ ਤਾਂ ਹੁਣ ਵਾਲੀ ਸਰਕਾਰ ਨਾਲ ਮਿਲ ਕੇ ਚੱਲਦੇ ਆ, ਨਾਲੇ ਪਿਛਲੇ ਆਰਡਰ ਮੰਨਦੇ ਆ, ਉਹ ਸਾਰਾ ਕੁਝ ਚੱਲ ਰਿਹਾ। ਹੁਣ ਸਿੱਧੂ ਮੂਸੇਵਾਲੇ ਦਾ ਇਨਸਾਫ ਤੇ ਆਪਾਂ ਗੱਲ ਕਰੀਏ, ਸਿੱਧੂ ਮੂਸੇਵਾਲੇ ਦਾ ਇਨਸਾਫ ਕਿਹਨੇ ਦਿਵਾਉਣਾ ਸੀ? ਚਲੋ ਲੋਕਾਂ ਤੋਂ ਸਾਡਾ ਤਾਂ ਇੱਕ ਹਰਮਨ ਪਿਆਰਾ ਗਾਇਕ ਸੀਗਾ, ਅਸੀਂ ਉਹਨੂੰ ਫੋਲੋ ਕਰਦੇ ਸੀਗੇ। ਸਭ ਤੋਂ ਵੱਡੀ ਜ਼ਿੰਮੇਵਾਰੀ ਕਿਹਦੀ ਬਣਦੀ ਸੀ? ਪਾਰਟੀ ਦੀ ਬਣਦੀ ਸੀ ਨਾ। ਜਦੋਂ ਉਸ ਪਾਰਟੀ ਦੀ MLA ਦੀ ਟਿਕਟ ਤੋਂ ਲੜਿਆ, ਹਾਰਿਆ ਜਿੱਤਿਆ, ਤੇ ਪਾਰਟੀ ਕਿੰਨੀ ਕੁ ਖੜੀ ਆ ਬਾਈ ਉਹਦੇ ਪਿੱਛੇ? ਕੋਈ ਦੇਖਿਆ? ਜਿੰਨਾ ਚਿਰ ਭੋਗ ਨਹੀਂ ਪਿਆ, ਜਿੰਨਾ ਚਿਰ ਉਹਦਾ ਸਿਵਾ ਜਲਾ ਕੇ ਸਿਸਟਮ ਸੈੱਟ ਨਹੀਂ ਕੀਤਾ ਵੀ ਉਧਰੋਂ, ਓਨਾ ਚਿਰ ਤਾਂ ਸਾਰੇ ਮੋਢਿਆਂ ਤੇ ਚੜ੍ਹੇ ਰਹੇ ਆ। ਅੱਜ ਕੀ ਗੱਲ, ਮੂਸਾ ਦੂਰ ਹੋ ਗਿਆ? ਅੱਜ ਨਹੀਂ ਉਹਦੇ ਪਿਓ ਨਾਲ ਜਾ ਕੇ ਵੀ ਹਾਂ ਆਪਾਂ ਰਣਨੀਤੀ ਬਣਾਈਏ ਜੀ, ਨਹੀਂ ਕੋਈ ਇਨਸਾਫ ਮਿਲਦਾ ਆਪਾਂ ਕੀ ਕਰੀਏ? ਕਿਹਨੇ ਲਾਈ ਆ? ਪੰਜਾਬ ਪ੍ਰਧਾਨ ਕਿੱਥੇ ਆ ਕਾਂਗਰਸ ਦਾ? ਜਾਂਦਾ ਉਹਦੇ ਕੋਲੇ ਅੱਜ? ਅੱਜ ਨਹੀਂ ਗੱਲ ਕਰਦਾ। ਕਾਰਨ ਕੀ ਆ ਬਾਈ? ਇਹਨਾਂ ਤੋਂ ਸਾਨੂੰ ਕੋਈ ਆਸ ਨਹੀਂ। ਮੈਂ ਲੋਕਾਂ ਨੂੰ ਅਪੀਲ ਕਰਦਾ ਬਾਈ, ਸਮਝ ਜੋ ਯਾਰ, ਸਮਝ ਜੋ ਵੀਰ ਬਣ ਕੇ, ਦੱਲੇ ਨਾ ਇਹਨਾਂ ਦੇ ਬਣ ਜਿਓ, ਫੇਰ ਇਹ ਆਪਾਂ ਨੂੰ ਖਾ ਜਾਣਗੇ। ਕੋਈ ਆਪਾਂ ਚੰਗੇ ਬੰਦੇ ਦੀ, ਮੈਂ ਇੱਕ ਗੱਲ ਕਹਿਣਾ, ਜਦੋਂ ਵੀ ਏਰੀਏ ਦੇ ਵਿੱਚ ਚੋਣਾਂ ਹੁੰਦੀਆਂ, ਬੰਦਾ ਦੇਖੋ ਯਾਰ ਪਾਰਟੀ ਤੋਂ ਪਹਿਲਾਂ। ਜੇ ਸਾਡੇ ਵਾਲਿਆਂ ਨੇ ਇਕੱਲੀ ਪਾਰਟੀ ਦੇਖੀ ਜੜ ਜੜ, ਸਾਡੇ ਏਰੀਏ ਦੇ ਕਿਹੋ ਜਿਹੇ MLA ਬਣੇ ਵੇ ਆ ਜਿਨ੍ਹਾਂ ਨੂੰ ਊੜੇ ਤੋਂ ਆੜਾ ਨਹੀਂ ਆਉਂਦਾ। ਕਾਰਨ ਕੀ? ਇਕੱਲੀ ਪਾਰਟੀ ਦੇਖ ਲਈ। ਨਹੀਂ, ਪਹਿਲਾਂ ਬੰਦੇ ਦਾ ਕੱਦ ਦੇਖੋ, ਬੰਦੇ ਨੂੰ ਦੇਖੋ, ਫੇਰ ਤੁਸੀਂ ਉਹ ਤੋਂ ਜਿਤਾਓ, ਉਹ ਕੁਛ ਨਾ ਕੁਛ ਤਾਂ ਤੁਹਾਡਾ ਭਲਾ ਕਰੂਗਾ।
ਨਵਜੋਤ ਸਿੱਧੂ ਦੇ ਬਾਗੀਪੁਣੇ ਤੋਂ ਤਿਲਕ ਹੋ ਕੇ ਕਾਂਗਰਸ ਨਵਜੋਤ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਕੱਢਣ ਦੀਆਂ ਤਿਆਰੀਆਂ ਕਰੀ ਬੈਠੀ ਹੈ। ਕੀ ਲੱਗਦਾ ਕਿ ਨਵਜੋਤ ਸਿੱਧੂ ਵੀ ਕਿਸੇ ਅਜਿਹੀ ਧਿਰ ਦੇ ਵਿੱਚ ਜਾਂ ਨਵੀਂ ਇੱਕ ਧਿਰ ਦਾ ਸੰਗਠਨ ਕਰਕੇ ਉਹ ਜਿਹੜੇ ਪੰਜਾਬ ਦੇ ਲੋਕ ਜਿਸ ਤਰ੍ਹਾਂ ਦੀ ਰਾਜਨੀਤੀ ਚਾਹੁੰਦੇ ਨੇ ਜਾਂ ਲੀਡਰਸ਼ਿਪ ਚਾਹੁੰਦੇ ਨੇ ਮਿਲ ਸਕਦੀ, ਉਹਨਾਂ ਦੇ ਵਿੱਚ ਗੁਣ ਹੈਗੇ?
ਉਹਦੇ 'ਚ ਦੇਖੋ ਬਾਈ ਜੀ, ਜਿਵੇਂ ਹੁਣ ਆਪਣੇ ਬੁੱਧੀਜੀਵੀ ਬਹੁਤ ਨੇ ਪੰਜਾਬ ਦੇ ਵਿੱਚ, ਚੰਗੇ ਬੰਦੇ ਵੀ ਬਹੁਤ ਨੇ ਉਹਦੇ 'ਚ। ਠੀਕ ਆ, ਸਿੱਧੂ ਆਪਣਾ ਜਿਹੜਾ ਆਪਾਂ ਨਵਜੋਤ ਸਿੱਧੂ ਕਹਿ ਦਿੰਦੇ ਆ, ਨਵਜੋਤ ਸਿੱਧੂ ਆਪਾਂ ਮੰਨਦੇ ਆ ਵੀ ਉਹਦੀ ਕੁਛ ਵਿਚਾਰਧਾਰਾ ਠੀਕ ਆ, ਬੰਦਾ ਸੋਚ ਆ, ਪਰ ਬਾਈ ਇਹ ਪਾਰਟੀ ਦੇ ਵਿੱਚ ਨਹੀਂ ਚੱਲਣ ਦਿੰਦੇ। ਹੁਣ ਤੁਸੀਂ ਮੇਰੀ ਇੱਕ ਗੱਲ ਦੱਸੋ, ਜਦੋਂ ਜਿਹੜਾ ਪਾਰਟੀ ਦਾ ਪ੍ਰਧਾਨ ਆ ਉਹੀ ਨਹੀਂ ਚਾਹੁੰਦਾ ਮੈਨੂੰ, ਮੈਂ ਕੀ ਕਰ ਲੂੰ ਵਿੱਚ ਉੱਡ ਕੇ? ਜਿਹੜਾ ਪਾਰਟੀ ਦਾ ਪ੍ਰਧਾਨ ਆ, ਅਕਸਰ ਨੂੰ ਉਹਦਾ ਅਹੁਦਾ ਤਾਂ ਹੈਗਾ ਨਾ, ਕਾਂਗਰਸ ਪ੍ਰਧਾਨ ਆ, ਕਾਂਗਰਸ ਪ੍ਰਧਾਨ ਹੀ ਨਹੀਂ ਚਾਹੁੰਦਾ ਵੀ ਨਵਜੋਤ ਸਿੱਧੂ ਅੱਪ ਹੋਵੇ, ਪਾਰਟੀ ਦਾ ਪ੍ਰਧਾਨ ਹੀ ਨਹੀਂ ਚਾਹੁੰਦਾ ਵੀ ਖਹਿਰਾ ਸਾਹਿਬ ਅੱਪ ਹੋਣ, ਪਾਰਟੀ ਦਾ ਪ੍ਰਧਾਨ ਹੀ ਨਹੀਂ ਚਾਹੁੰਦਾ ਪਹਿਲੀ ਗੱਲ ਤਾਂ, ਤੇ ਉਹ ਫਿਰ ਕਿਵੇਂ ਹੋਊਗਾ ਅੱਪ? ਮੈਨੂੰ ਇੱਕ ਗੱਲ ਦੱਸੋ ਬਾਈ, ਸਿੱਧੂ ਵੀ ਕੀ ਕਰ ਲੂ ਕੱਲਾ? ਸਿੱਧੂ ਨੂੰ ਮੈਂ ਤਾਂ ਸਾਰਿਆਂ ਨੂੰ ਇਹਨਾਂ ਨੂੰ ਅਪੀਲ ਕਰਦਾ ਵੀ ਜਿਹੜੇ ਚੰਗੇ ਬੰਦੇ ਆ, ਪੰਜਾਬ ਦਾ ਕੋਈ ਐਸਾ ਫਰੰਟ ਬਣਾਓ, ਲੋਕਾਂ ਨੂੰ ਆਸ ਸੋਡੇ ਤੇ ਆ, ਖਹਿਰਾ ਸਾਹਿਬ ਵਰਗਿਆਂ ਤੇ ਆ, ਹੋਰ ਬਹੁਤ ਬੰਦੇ ਆ, ਲੱਖਾ ਸਿਧਾਣੇ ਵਰਗੇ ਨੇਗੇ, ਹੋਰ ਬੰਦੇ ਕਾਫੀ ਨੇ ਪੰਜਾਬ ਦੇ ਜਿਹੜੇ ਮੂਹਰੇ ਹੈਗੇ ਨੇ ਤੇ ਉਹ ਕੁਛ ਨਾ ਕੁਛ ਕਰ ਸਕਦੇ। ਨਹੀਂ ਇਹਨਾਂ ਤੋਂ ਕੋਈ ਆਸ ਨਹੀਂ ਬਾਈ, ਇਹ ਸਾਡੇ ਛਿੱਤਰ ਫੇਰਨਗੇ।
ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਹੈ ਤੇ ਖਾਸ ਕਰ ਪੰਜਾਬ ਦੀ ਲੀਡਰਸ਼ਿਪ ਦੇ ਵਿੱਚ ਇੱਕ ਵੱਡੀ ਭੂਮਿਕਾ ਲੀਡਰਾਂ ਦੀ ਮੰਨੀ ਜਾਂਦੀ ਹੈ ਤੇ ਉਸੇ ਦੇ ਬਾਬਤ ਸੁਖਪਾਲ ਸਿੰਘ ਖਹਿਰਾ ਦਾ ਜ਼ਿਕਰ ਵੀ ਹੋਇਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਪੰਜਾਬ ਦੇ ਲੋਕਾਂ ਦੇ ਵੱਲੋਂ ਜਾਂ ਜਿਹੜੇ ਪੰਜਾਬ ਦੀ ਹਮਾਇਤ ਦੇ ਵਿੱਚ ਨਿੱਤਰਨ ਵਾਲੇ ਬੁੱਧੀਜੀਵੀ ਨੇ, ਲੀਡਰਸ਼ਿਪ ਹੈ, ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਇੱਕ ਪੋਲੀਟੀਕਲ ਧਿਰ ਖੜੀ ਕੀਤੀ ਜਾਂਦੀ ਹੈ ਜਾਂ ਇਸੇ ਤਰ੍ਹਾਂ ਦਲ ਬਦਲੂ ਕਿਸੇ ਨਾ ਕਿਸੇ ਜਿਹੜੀਆਂ ਪਹਿਲੀਆਂ ਲੰਬੇ ਸਮੇਂ ਤੋਂ ਰਾਜ ਕਰਦੀਆਂ ਆਈਆਂ ਧਿਰਾਂ ਨੇ, ਕਿ ਉਹਨਾਂ ਦੇ ਵਿੱਚ ਹੀ ਪੱਕੇ ਤੌਰ ਤੇ ਸਥਿਰ ਰਿਹਾ ਜਾ ਸਕਦਾ ਏ, ਇਹਦੇ ਬਾਬਤ ਵੀ ਕਿਤੇ ਨਾ ਕਿਤੇ ਜ਼ਿਕਰ ਰਹੇਗਾ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ।